ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome back to our channel. ਕਿੱਦਾਂ ਤੁਸੀਂ ਸਾਰੇ? ਮੈਂ ਉਮੀਦ ਕਰਦੀ ਹਾਂ ਤੁਸੀਂ ਸਾਰੇ ਰਾਜੀ ਖੁਸ਼ੀ ਚੜ੍ਹਦੀ ਕਲਾ ਵਿੱਚ ਹੋਵੋਗੇ। ਲਓ ਜੀ, ਅੱਜ ਮੈਂ ਖੜੀ ਹਾਂ ਨਾ ਆਪਣੀ ਨਿਊ ਕਿਚਨ ਦੇ ਵਿੱਚ, ਬਟ ਇਹਦਾ ਟੂਰ ਮੈਂ ਤੁਹਾਨੂੰ ਕਰਵਾਉਂਗੀ ਥੋੜੇ ਦਿਨਾਂ ਬਾਅਦ ਕਿ ਫਰਸ਼ ਤੇ ਹਜੇ ਟਾਈਲਾਂ ਵਗੈਰਾ ਲੱਗਣ ਤੇ ਰਹਿੰਦੀਆਂ ਨੇ। ਮੈਂ ਜੇ ਕਹਾਂ ਕਿ ਕਿਸੇ ਦੇ ਘਰੇ ਵੀ ਅਗਰ ਮੈਂ ਜਾਵਾਂ ਜਾਂ ਮੇਰਾ ਆਪਦਾ ਵੀ ਘਰ ਹੈ, this is a my favourite place. Kitchen ਮੇਰਾ ਫੇਵਰੇਟ ਪਲੇਸ ਆ, ਹਨਾ, ਕਿਉਂਕਿ ਇਹਦਾ ਤੇ ਮੇਰਾ ਅਟੂਟ ਰਿਸ਼ਤਾ ਆ। ਤੇ ਜਦੋਂ ਫੁੱਲੀ ਫਲੈਜ ਰੈਡੀ ਹੋ ਗਈ ਨਾ, ਤੇ ਫਿਰ ਮੈਂ ਤੁਹਾਨੂੰ ਇਹਦਾ ਟੂਰ ਜ਼ਰੂਰ ਕਰਵਾਉਂਗੀ, ਠੀਕ ਹੈ। ਤੇ ਅੱਜ ਥੋੜੇ ਭਾਂਡੇ ਵਗੈਰਾ ਰੱਖਣੇ ਸੀ, ਚੀਜ਼ਾਂ ਰੱਖਣੀਆਂ ਸੀ, ਤਾਂ ਫਿਰ ਮੈਂ ਕਿਹਾ ਕਿਉਂ ਨਹੀਂ ਫਰਸ਼ ਚੱਲ ਪੈਂਦਾ ਰਹੂਗਾ। ਮਿੱਠਾ ਬਣਾਉਣਾ ਸੀਗਾ ਤੇ ਮੰਮਾ ਦੀ ਫਰਮਾਇਸ਼ ਹੋਈ ਕਿ ਗਜਰੇਲਾ ਬਣਾ ਲਾ, ਹਨਾ। ਮੈਂ ਕਿਹਾ ਚਲੋ ਕਿਚਨ ਦੀ ਸ਼ੁਰੂਆਤ ਤਾਂ ਕਰਨੀ ਹੈ, ਮਿੱਠਾ ਬਣਾ ਲੈਂਦੇ ਆ, ਹਨਾ। ਤੇ ਮਿੱਠਾ ਬਟ ਅੱਜ ਮੈਂ ਜਿਹੜੇ ਗਜਰੇਲਾ ਬਣਾਉਣ ਲੱਗੀ ਆ ਨਾ, ਮੈਂ ਕਿਉਂ ਵੀਡੀਓ ਬਣਾਉਣ ਲੱਗੀ ਆ, ਮੈਂ ਥੋੜਾ ਜਿਹਾ ਅਲੱਗ ਜਿਹੇ ਤਰੀਕੇ ਨਾਲ ਬਣਾਉਣ ਲੱਗੀ ਆ, ਵੱਖਰੇ ਜਿਹੇ ਤਰੀਕੇ ਨਾਲ, ਜਿਹੜਾ ਸੌਖਾ ਵੀ ਆ ਤੇ ਸਵਾਦ ਵੀ ਬਹੁਤ ਵਧੀਆ ਬਣਦਾ, ਕਿਉਂਕਿ ਇਸ ਮੈਥਡ ਨਾਲ ਮੈਂ ਪਹਿਲਾਂ ਬਣਾ ਕੇ ਦੇਖ ਚੁੱਕੀ ਆ। ਪਹਿਲਾਂ ਮੈਨੂੰ ਥੋੜਾ ਡਾਊਟ ਸੀ, ਮੈਂ ਵੀਡੀਓ ਨਹੀਂ ਸੀ ਬਣਾਈ ਵੀ ਪਤਾ ਨਹੀਂ ਕਿਵੇਂ ਦਾ ਬਣੂਗਾ, ਹਨਾ, ਪਰ ਬਹੁਤ ਸੋਹਣਾ ਬਣਿਆ ਵਾ। ਤੇ ਫਿਰ ਮੈਂ ਕਿਹਾ ਚੱਲ ਅੱਜ ਵੀਡੀਓ ਬਣਾ ਲੈਂਦੇ ਆ, ਬਣਾਉਣ ਤਾਂ ਮੈਂ ਲੱਗੀ ਹੋਈ ਆ। ਕਈ ਵਾਰੀ ਪਤਾ ਇਦਾਂ ਦੇ ਢਾਂਸ ਜੇ ਕਰਨ ਤੇ ਆਪਾਂ ਅੱਕ ਜਿਹੇ ਜਾਂਦੇ, ਜਿਵੇਂ ਹੁੰਦਾ ਵੀ ਕਿਹੜਾ ਕੱਦੂਕਸ ਕਰਨ ਬੈਠੂਗਾ, ਹਨਾ, ਤੇ ਜਾਂ ਫਿਰ ਥੋੜਾ ਜਿਹਾ ਬਣਾ ਲਓ, ਚੱਕ ਲਓ, ਹਨਾ। ਹੁਣ ਜੇ ਇੰਨੀ ਮਿਹਨਤ ਕਰਨੀ ਹੈ, 4-5 ਦਿਨ ਤਾਂ ਘੱਟੋ ਘੱਟ ਚੱਲਣਾ ਚਾਹੀਦਾ ਨਾ। ਇਸ ਤਰੀਕੇ ਦੇ ਨਾਲ ਜੇ ਬਣਾਵਾਂਗੇ ਨਾ, ਮੈਂ ਕਹਿੰਦੀ ਹਾਂ ਤੁਸੀਂ ਦੂਜੇ ਤੀਜੇ ਦਿਨ ਬਣਾ ਲਿਆ ਕਰਨਾ, ਬਹੁਤ ਛੇਤੀ ਬਣਦਾ ਵਾ ਬਹੁਤ, ਹਨਾ, ਤੇ ਸਵਾਦ ਵੀ ਬਹੁਤ ਵਧੀਆ, ਹਨਾ। ਤੇ ਚਲੋ ਜੀ, ਮੈਂ ਬਣਾਉਣ ਲੱਗੀ ਸੀ। ਮੈਂ ਲਈਆਂ ਨੇ ਅੱਜ 2 ਕਿਲੋ ਗਾਜਰਾਂ, ਤੇ ਮੈਂ ਬਣਾ ਕੇ ਪਹਿਲਾਂ ਮੈਂ ਉਹਨਾਂ ਨੂੰ ਵਾਸ਼ ਕਰ ਲਿਆ ਵਾਂ, ਕੱਟ ਲਵਾਂ ਤੇ ਵੀਡੀਓ ਕਰਦੇ ਆਪਾਂ ਕੰਟੀਨਿਊ। ਸਕੂਲ ਤੋਂ ਆਈਆਂ ਸੀ, ਆਪਣਾ ਕੱਪੜੇ ਚੇਂਜ ਕਰਕੇ, ਖਾ ਪੀ ਕੇ, ਤੇ ਮੈਂ ਕਿਹਾ ਚੱਲ ਹੁਣ ਡੋਲੀ ਹੁਣ ਕਰਦੇ ਆ ਸ਼ੂਟ ਆਪਣੀ ਵੀਡੀਓ, ਕਿਉਂਕਿ ਅੱਜ ਬਣਾਉਣਾ ਸੀ ਤਾਂ ਸ਼ੁਰੂਆਤ ਵੀ ਕਰਨੀ ਸੀਗੀ, ਤੇ ਮੈਂ ਕਿਹਾ ਚੱਲ ਵੀਡੀਓ ਵੀ ਬਣਾ ਲੈਂਦੇ ਆ, ਹਨਾ। ਤੇ ਓਕੇ ਜੀ, ਚਲੋ ਅੱਜ ਕਰਦੇ ਆ ਆਪਣੀ ਵੀਡੀਓ ਕੰਟੀਨਿਊ।
ਲਓ ਜੀ, ਇੱਥੇ ਨਾ ਮੈਂ ਬੈਠ ਗਈ ਸੀਗੀ ਗਾਜਰਾਂ ਨੂੰ ਕਟਿੰਗ ਕਰਨ ਵਾਸਤੇ, ਹੈ ਨਾ, ਕੱਟਣ ਵਾਸਤੇ। ਅਤੇ ਮੈਂ ਨਾ ਇਹਨਾਂ ਨੂੰ ਉੱਪਰੋਂ ਉੱਪਰੋਂ ਨਾ ਝਰੜਿਆ ਜਿਹਾ ਨਹੀਂ ਸੀਗਾ, ਜਿਵੇਂ ਆਪਾਂ ਛਿੱਲ ਜਿਹਾ ਨਹੀਂ ਦਿੰਦੇ ਹੈਗੇ ਉੱਤੋਂ, ਕਿਉਂਕਿ ਇਹ ਨਰਮੀ ਇੰਨੀ ਸੀ ਤਾਂ ਮੈਨੂੰ ਲੋੜ ਜਿਹੀ ਨਹੀਂ ਲੱਗੀ ਹੈਗੀ, ਮੈਂ ਉੱਦਾਂ ਹੀ ਕਟਿੰਗ ਕਰ ਲਈ ਆ, ਹੈ ਨਾ। ਅਤੇ ਡੋਲੀ ਲੱਗੀ ਸੀਗੀ ਦਾਲ ਸਬਜ਼ੀ ਬਣਾਉਣ, ਕਿਉਂਕਿ ਸਾਨੂੰ ਹੋ ਗਿਆ ਸੀਗਾ ਕਵੇਲਾ, ਹੈ ਨਾ, ਤੁਹਾਨੂੰ ਪਤਾ ਰਾਤ ਦੀ ਦਾਲ ਸਬਜ਼ੀ ਬਣਾਉਣੀ ਹੁੰਦੀ ਆ। ਅਤੇ ਕਵੇਲਾ ਸਾਨੂੰ ਤਾਂ ਹੋ ਗਿਆ ਕਿਉਂਕਿ ਕੁਛ ਨਾ ਸਟੂਡੈਂਟ ਸਾਨੂੰ ਆ ਗਏ ਸੀ 10th ਦੇ ਟਿਊਸ਼ਨ ਵਾਸਤੇ ਪੁੱਛਣ ਨੂੰ, ਬਟ ਹੁਣ ਅਸੀਂ ਨਹੀਂ ਰੱਖਦੀਆਂ, ਸਾਨੂੰ ਟਾਈਮ ਵੀ ਨਹੀਂ ਲੱਗਦਾ ਅਤੇ ਕੁਛ ਹੁਣ ਇੰਨੀ ਕੋਈ ਇੱਥੇ ਫੀਸ ਵੀ ਪੇ ਨਹੀਂ ਕਰਦਾ ਹੈਗਾ।
ਗਾਜਰਾਂ ਮੇਰੀਆਂ ਹੋ ਗਈਆਂ ਨੇ ਕਟਿੰਗ। ਮੈਡਮ ਕੁੱਟ ਰਹੀ ਆ ਚਟਣੀ। ਕਾਹਦੀ ਚਟਣੀ ਕੁੱਟਣੀ ਜੀ? ਇਹ ਵੀ ਤਾਂ ਦੱਸ ਦਿਓ।
ਪਿਆਜ਼ਾਂ ਦੀ ਤੇ ਹਾਂਜੀ, ਪਿਆਜ਼ਾਂ ਦੀ ਤੇ ਹਰੀ ਮਿਰਚਾਂ ਦੀ। ਆਈ ਲਵ ਪਿਆਜ਼, ਹਰੀ ਮਿਰਚਾਂ ਦੀ ਚਟਨੀ।
ਜੇ ਅੱਜ ਦਾਲ ਸਬਜ਼ੀ ਸਵਾਦ ਨਾ ਬਣੀ?
ਪਤਾ ਨਹੀਂ, ਮੈਂ ਟਾਈਮ ਦੇਖਿਆ ਨਹੀਂ। ਇਹ ਲੱਗ ਤਾਂ ਇੱਧਰ ਰਿਹਾ ਆ ਕੁੱਟੇ ਮਾੜੇ ਰੁਪਏ ਮੈਂ ਆਈ।
ਤੂੰ ਕਿੱਥੇ ਚੱਲੀ ਆ ਹੁਣ?
ਮੈਂ ਜਾਲ ਪਾ ਦੂੰਗਾ।
ਇਹਦਾ ਇਹੀ ਕੰਮ ਹੁੰਦਾ ਵਾ, ਕੰਮ ਸ਼ੁਰੂ ਕਰ ਲੂਗੀ, ਬਾਅਦ ਚ ਫੜਾ ਜੂਗੀ ਮੈਨੂੰ, ਦੀਦੀ ਕਰ ਲਓ, ਮੈਨੂੰ ਨਾ ਤੂੰ ਵਿਹਲੀ ਬਹਿਣ ਦੇਈਂ। ਅੱਜ ਉਹਨਾਂ ਨੂੰ ਵੀ ਦੇਖ ਲੈਣ ਦੇ ਵੀ ਥੋੜਾ ਡੋਲੀ ਵੀ ਕੰਮ ਕਰਦੀ ਹੈ ਜੇ ਕਿ ਸਾਫ ਸਫਾਈ ਤੋਂ ਬਿਨਾਂ ਡੋਲੀ ਨੂੰ ਹੋਰ ਕੋਈ ਕੰਮ ਨਹੀਂ ਆਉਂਦਾ।
ਡਾਲੀ ਨੂੰ ਆਉਂਦਾ ਹੀ ਨਹੀਂ।
ਮਸੀ ਤਾਂ ਡੋਲੀ ਲੱਗੀ ਸੀਗੀ, ਤੜਕਾ ਲਾਇਆ ਕੁੜੀ ਨੇ, ਦੇਖੋ ਚਟਨੀ ਕੁੱਟਣ ਬੈਠੀ ਸੀ। ਅੱਜ ਤਾਂ ਕੁੜੀ ਨੇ ਸਾਡੀ ਨੇ ਖਵਾਉਣਾ ਸੀ ਸ਼ਾਹੀ ਖਾਣਾ, ਹੈ ਨਾ?
ਇਹ ਤਾਂ ਗੱਲਾਂ ਹੀ ਨੇ ਸ਼ਾਹੀ ਖਾਣੇ ਦੀਆਂ।
ਨਾ ਨਾ, ਹਜੇ ਅੰਡਰ ਟ੍ਰੇਨਿੰਗ ਆ ਨਾ। 2 ਸਾਲ ਦਾ ਕੋਰਸ ਹੋਇਆ ਹਜੇ। 2 ਸਾਲ ਦੇ ਕੋਰਸ ਦੇ ਵਿੱਚ ਮੇਰੀ ਭੈਣ ਨੇ ਦਾਲਾਂ ਬਣਾਉਣੀਆਂ ਸਿੱਖ ਲਈਆਂ ਨੇ ਤੇ ਸਬਜ਼ੀਆਂ ਬਣਾਉਣੀਆਂ ਸਿੱਖ ਲਈਆਂ ਨੇ। ਕੋਈ ਕੋਈ ਸਬਜ਼ੀ ਰਹਿ ਗਈ ਜਿਹੜੀ ਨਹੀਂ ਸਿੱਖੀ ਹੈਗੀ। ਤੇ ਆਹ ਇੱਕ ਅੱਧੀ ਵਿਚਾਰੀ ਨੇ ਚਟਨੀ ਸਿੱਖ ਲਈ ਆ। ਤੇ ਹੋਰ ਹੋਰ ਕੀ ਸਿੱਖਿਆ ਤੈਂ ਕੁੜੇ? ਹਾਂ, ਭੋਗ ਬਣਾਉਣਾ ਸਿੱਖ ਲਿਆ ਵਾ, ਹਨਾ? ਦੇਗ।
ਹਾਂਜੀ, ਦੇਖ। ਉਹ ਤਾਂ ਬਹੁਤ ਚੰਗੀ।
ਤੇ ਖੀਰ ਨਹੀਂ ਆਈ ਮੇਰੀ ਕੁੜੀ ਨੂੰ, ਖੀਰ ਨਹੀਂ ਆਈ ਹਜੇ ਤੱਕ। ਪਰ 2 ਸਾਲ ਦੇ ਅੰਡਰ ਕੋਰਸ ਦੇ, ਮੇਰੇ ਅੰਡਰ ਕੋਰਸ ਕਰ ਰਹੀ ਆ ਇਹ, 2 ਸਾਲ ਹੋਣ ਦੇ ਬਾਵਜੂਦ ਵੀ ਇਹ ਭੈਣ ਜੀ ਹਜੇ ਤੱਕ, ਆਹ ਕੀ ਨੇ ਵਿੱਚ?
ਦਾਲ ਜਲ ਗਈ। ਕਰੋ ਕੰਮ ਕਰਨਾ ਕਰ ਦੋ।
ਇਹ ਭੈਣ ਜੀ ਹਜੇ ਵੀ ਮੈਨੂੰ ਤੜਕਾ ਟੇਸਟ ਕਰਵਾਉਂਦੇ ਆ, ਪੁੱਛਦੇ ਆ ਵੀ ਦੀਦੀ ਦੱਸੋ ਇਹ 'ਚ ਕੀ ਕਮੀ ਆ। 2 ਸਾਲ ਬਾਅਦ ਵੀ। ਤੇ ਰੈਗੂਲਰ ਬੇਸਿਸ ਤੇ ਕੰਮ ਆ ਇਹ ਇਹਦਾ। ਨਾਲੇ ਇਹ ਹਜੇ ਭਾਂਡੇ ਇਕੱਠੇ ਕਰਦੀ ਰਹਿ ਜਾਂਦੀ ਹੈ, ਮੈਂ ਤੜਕਾ ਵੀ ਲਾ ਦਿੰਦੀ ਆ। ਤੇ ਇਹ ਕਹੂਗੀ, ਦੀਦੀ ਲਾ ਵੀ ਦਿੱਤਾ ਤੜਕਾ?
ਹਾਂਜੀ।
ਮੈਂ ਹਾਂ ਲਾ ਤਾ, ਮੈਂ ਤੇਰੇ ਵਾਂਗੂ ਥੋੜੋ। ਤੇ ਇੱਧਰ ਬੰਦਾ ਰੋਟੀ ਖਾ ਕੇ ਅੱਧੀ ਨੀਂਦ ਵੀ ਲਾ ਲੈਂਦਾ ਵਾ, ਪਰ ਸਾਡੀ ਭੈਣ ਉਦੋਂ ਸਬਜ਼ੀ ਦਾਲ ਬਣਾਉਂਦੀ ਆ। ਮੈਂ ਕਿਹਾ ਤੂੰ ਤਾਂ ਆਪਦੇ ਸਹੁਰੇ ਜਾ ਕੇ ਸ਼ਾਮ ਤੋਂ ਲੱਗ ਜਿਆ ਕਰੀ। ਜਿਹੜੇ ਲੋਕ ਛੇਤੀ ਰੋਟੀਆਂ ਲਾਉਂਦੇ ਨੇ 6 ਵਜੇ ਨੂੰ, ਕੀ ਕਰਿਆ ਕਰੀ, ਤੂੰ ਦੁਪਹਿਰੇ ਲੱਗਿਆ ਕਰੀ ਉਹਦਾ।
ਮੈਂ ਮੈਨੂੰ ਵਿਆਹ ਵੂ ਕਰਾਉਣੇ ਹੈਗੇ। ਸਿਆਪੇ ਨਾਲ ਪਾਈ ਚੱਲੋ।
ਅੱਜ ਤਾਂ ਜੋਤ ਵੀ ਥੋੜੀ ਜਿਹੀ ਲੇਟ ਹੋ ਗਈ ਸੀਗੀ। ਆਹ ਦੇਖ ਲਓ ਇੱਧਰ।
ਹੁਣ ਮਿਰਚ ਘੱਟ ਹੈ ਨਾ ਇਹ 'ਚ।
ਮਿਰਚ ਕਿੰਨੀ ਆ? ਮੈਂ ਮਾਰੂੰ ਜੇ ਹੋਰ ਪਾਈ ਆ ਤਾਂ। ਮਿਰਚ ਬਹੁਤ ਆ, ਮੰਮਾ ਗੁੱਸਾ ਕਰਨਗੇ।
ਮੈਨੂੰ ਤਾਂ ਜਮਾ ਨਹੀਂ ਲੱਗ ਰਹੀ।
ਇਹਦੇ ਚ ਦੋ ਮਿਰਚਾਂ ਸੀਗੀਆਂ, ਅੱਜ ਇੱਕ ਪਾਉਣੀ ਸੀਗੀ।
ਅੱਜ ਪਿਆਜ਼ ਵੱਧ ਨੇ।
ਪਿਆਜ਼ ਤਾਂ ਆਲਰੇਡੀ ਕੌੜੇ ਨੇ, ਇਹ ਕਾਲੇ ਜਿਹੇ ਨੇ ਨਾ ਇਹ, ਤਾਂ ਕਰਕੇ।
ਪਰ ਮੈਂ ਗੁੜ ਪਾ ਲੂੰਗੀ ਜੀ, ਮੈਂ ਗੁੜ ਪਾ ਲੂੰਗੀ। ਮੈਂ ਗੁੜ ਲੈ ਕੇ ਆਉਂਦੀ ਹਾਂ। ਮੈਂ ਧਨੀਆ ਵੀ ਲੈ ਕੇ ਆਈ ਹਾਂ।
ਚਟਨੀ ਬਣਾਈ ਆ ਹਰੀਆਂ ਮਿਰਚਾਂ, ਪਿਆਜ਼ ਤੇ ਗੁੜ ਪਾ ਕੇ ਬਣਾਉਂਦੇ, ਗੁੜ ਪਾਵਾਂਗੇ ਇਹਦੇ ਵਿੱਚ, ਕਿਉਂਕਿ ਫਿਰ ਜਿਹੜੀ ਮਿਰਚ ਵਾ ਉਹ ਬੈਲੈਂਸ ਹੋ ਜਾਂਦੀ ਆ, ਹਨਾ।
ਲਓ ਜੀ। ਕਰੋ। ਲੈ ਹੁਣ ਦੇ। ਆ ਵੀ ਲੈ ਲਓ।
ਮੈਨੂੰ ਨਾ ਰੁਪਈਏ ਦਾ ਨਹੀਂ ਸਵਾਦ ਆਇਆ ਤੜਕੇ ਦਾ।
ਆ ਤੁਸੀਂ ਦੇਖੋ ਸਹੀ, ਲਸਣ ਤੜਕਾ ਲੱਗਣਾ ਹੈ।
ਹੂੰ।
ਤੁਸੀਂ ਤਾਂ ਉਂਗਲੀਆਂ ਚੱਟੋਗੇ।
ਉਂਗਲੀਆਂ।
ਨਾ ਬਸ ਕਰ, ਧੋ ਲਿਆ ਸੀ ਇਹ।
ਤੇ ਪਿਆਜ਼ ਹਾਂਜੀ, ਹਾਂਜੀ, ਸਾਰੇ ਮੈਂ ਧੋ ਕੇ ਲੈ ਕੇ ਆਈ।
ਨਹੀਂ ਧੋਂਦੇ ਹੈਗੇ।
ਮੈਂ ਵੀ ਧੋ ਕੇ ਲੈ ਕੇ ਆਈ, ਜਦੋਂ ਮੈਨੂੰ ਦੱਸਿਆ ਵਾ, ਉਸ ਤੋਂ ਬਾਅਦ ਤਾਂ ਯਾਰ ਨਹੀਂ ਧੋ ਕੇ ਪਾਉਂਦੀ।
ਯਾਰ ਹੁਣ
ਮੇਰੇ ਤੋਂ ਵੇਟ ਨਹੀਂ ਹੋ ਰਹੀ, ਮੇਰਾ ਜੀ ਕਰਦਾ ਮੈਂ ਬਣ ਕੇ ਫਟਾਫਟ ਮੇਰੇ ਮੂੰਹ 'ਚ ਪੈ ਜਾਵੇ।
ਇਹਦਾ ਕੁਛ ਇਲਾਜ ਕਰੋ ਤੁਸੀਂ ਲੋਕ।
ਅੱਜ ਕੱਲ੍ਹ ਤਾਂ ਬਹੁਤੇ ਖਾਣ ਲੱਗ ਗਏ ਆ।
ਉਹੀ ਨਾ, ਖਾ ਜਿੰਨਾ ਮਰਜ਼ੀ ਖਾ, ਬਸ ਉਹਨੂੰ ਲੱਗਿਆ ਦਿਖਾ, ਬਸ ਅਸੀਂ ਇਹ ਕਹਿੰਦੇ ਆ। ਮੈਂ ਬੋਰ ਹੋ ਗਈ ਹਾਂ ਡਾਇਲੌਗ ਸੁਣ ਸੁਣ ਕੇ, ਤੈਨੂੰ ਤੇਰੇ ਘਰ ਦੇ ਰੋਟੀ ਨਹੀਂ ਦਿੰਦੇ?
ਆਹੋ ਯਾਰ, ਇਹਨਾਂ ਨੂੰ ਇਹ ਨਹੀਂ ਪਤਾ ਕਿ ਜਿੰਨੀ
ਜੇ ਪੁੱਛਣਾ ਹੋਵੇ ਵੀ ਜਿੰਨੀ ਇਹਨੂੰ ਦਿੰਦੇ ਨੇ, ਉਹਨੀ ਪੂਰੇ ਟੱਬਰ ਨੂੰ ਨਹੀਂ ਮਿਲਦੀ।
ਸਾਰੇ ਟੱਬਰ ਦੀ ਰੋਟੀ ਬਣਾ ਕੇ ਮੇਰੀ ਤਿੰਨ ਟਾਈਮ ਦੀ ਰੋਟੀ ਬਣ ਜਾਂਦੀ, ਤਿੰਨ ਟਾਈਮ।
ਪਰ ਮੈਂ ਇੱਕ ਗੱਲ ਕਹਿਣੀ ਹੁੰਦੀ ਵੀ ਤੂੰ ਟੋਕਿਆ ਨਾ ਕਰ ਆਪਣੇ ਆਪ ਨੂੰ, ਇਹ ਆਪਣੇ ਆਪ ਨੂੰ ਟੋਕਦੀ ਰਹੂਗੀ, ਮੈਂ ਅੱਜ ਇੰਨੀਆਂ ਰੋਟੀਆਂ ਖਾ ਲਈਆਂ, ਮੈਂ ਅੱਜ ਇੰਨੀਆਂ ਰੋਟੀਆਂ ਖਾ ਲਈਆਂ। ਉਹ ਲੱਗਣੀਆਂ ਸਵਾਹ ਨੇ ਇਹਨੂੰ।
ਪੰਜ ਤੋਂ ਥੱਲੇ ਤਾਂ ਮੈਂ ਖਾਂਦੀ ਨਹੀਂ।
ਉਹ ਲੱਗਣੀਆਂ ਕਿੱਧਰੋਂ ਨੇ? ਲਓ ਜੀ, ਹੈ ਨਾ, ਗਾਜਰਾਂ ਮੈਂ ਕੱਟ ਲਈਆਂ ਨੇ ਤੇ ਕਿਲੋ ਲੈ ਲਿਆ ਵਾ ਮੈਂ ਦੁੱਧ। ਗਾਜਰਾਂ ਤੁਸੀਂ ਜਿਵੇਂ ਲੰਬੀਆਂ ਗੋਲ ਜਿਵੇਂ ਕੱਟੇ, ਪਰ ਥੋੜੀ ਬਰੀਕ ਰੱਖਿਓ, ਬਸ ਇੰਨਾ ਕੁ ਦੇਖ ਲਿਓ, ਠੀਕ ਹੈ। ਤੇ ਆਜੋ ਹੁਣ ਆਪਾਂ ਅਗਲਾ ਪ੍ਰੋਸੀਜਰ ਕਰਦੇ ਆ ਸਟਾਰਟ। ਲਓ ਜੀ, ਗਾਜਰਾਂ ਮੈਂ ਕੱਟ ਲਈਆਂ ਨੇ, ਧੋ ਕੇ ਲੈ ਕੇ ਆਈ ਸੀਗੀ ਤਾਂ ਪਾਣੀ 'ਚ ਡਿੱਗ ਰਿਹਾ ਸੀ, ਮੈਂ ਇੱਥੇ ਪੌਣਾ ਲਾਤਾ। ਤੇ ਆਹ ਆਪਾਂ ਲੈ ਲਈ ਆ ਇਹਨੂੰ ਸਪਾਰੀ ਸਫਾਰੀ, ਪਤਾ ਨਹੀਂ ਮਾਮੀ ਕੀ ਕਹਿੰਦੇ ਨੇ, ਭਾਰਾ ਇਹ ਭਾਂਡਾ ਵਾ ਹਨਾ ਭਰਤ ਦਾ। ਤੇ ਕਿਲੋ ਮੈਂ ਲੈ ਲਿਆ ਵਾ ਦੁੱਧ। ਆਜੋ ਜੀ, ਹੁਣ ਆਪਾਂ ਕਰਦੇ ਆ ਸਟਾਰਟ।
ਹਾਂਜੀ, ਆਜੋ ਹੁਣ ਮੈਂ ਪਾਉਂਗੀ ਇਸ ਭਾਂਡੇ ਦੇ ਵਿੱਚ ਦੇਸੀ ਘਿਓ, ਹੈ ਨਾ। ਤੁਸੀਂ ਜ਼ਿਆਦਾ ਪਾਉਣਾ ਜ਼ਿਆਦਾ ਵੀ ਪਾ ਸਕਦੇ ਹੋ, ਬਟ ਮੈਂ ਥੋੜ੍ਹਾ ਘੱਟ ਹੀ ਪਾਉਂਗੀ, 2 ਤੋਂ 3 ਚਮਚੇ ਹੀ ਮੈਂ ਬਸ ਦੇਸੀ ਘਿਓ ਪਾਉਂਗੀ, ਕਿਉਂਕਿ ਆਪਾਂ ਜਿਵੇਂ ਤੜਕਾ ਜਿਹਾ ਲਾਉਣਾ, ਭੁੰਨਣੀਆਂ ਨੇ ਇਹਦੇ ਵਿੱਚ, ਬਸ ਉੱਦਾਂ ਕਰਨਾ ਵਾ, ਹੈ ਨਾ। ਅਤੇ ਫਿਰ ਇਹਦੇ ਵਿੱਚ ਪਾ ਦੇਣੀਆਂ ਨੇ ਮੈਂ ਜਿਹੜੀਆਂ ਨੇ ਉਹ ਗਾਜਰਾਂ, ਹੈ ਨਾ। ਅਤੇ ਗਾਜਰਾਂ ਪਾਏ ਤੇ ਤੁਸੀਂ ਦੇਖ ਕੇ ਕਹੋ ਕਿਵੇਂ ਭਾਂਡਾ ਭਰਿਆ ਸਾਰਾ ਗਾਜਰਾਂ ਪਾਈਆਂ ਨੇ। ਤੁਸੀਂ ਦੇਖਿਓ ਸਹੀ, ਰਿੱਝ ਕੇ ਨੇ ਨਾ ਭੋਰਾ ਕੁ ਬਣ ਜਾਣਾ ਵਾ ਬਸ, ਹੈ ਨਾ। ਬਹੁਤ ਮਤਲਬ ਕਹਿ ਲਓ ਵੀ ਜਿਵੇਂ ਆਪਣਾ ਸਾਗ ਨਹੀਂ ਹੁੰਦਾ ਹੈਗਾ, ਹੈ ਨਾ, ਅਤੇ ਉੱਦਾਂ ਹੈ ਨਾ ਵੀ ਸਾਗ ਕਿੰਨਾ ਪਾਉਂਦੇ ਹਾਂ ਅਤੇ ਰਿੱਝ ਕੇ ਥੋੜ੍ਹਾ ਜਿਹਾ ਹੋ ਜਾਂਦਾ। ਬਸ ਫਿਰ ਇਹਨੂੰ ਇੱਦਾਂ ਮਿਕਸ ਜਿਹਾ ਕਰ ਦੇਣਾ ਤਾਂ ਕਿ ਇਹ ਸਾਰੀਆਂ ਝੱਸੀਆਂ ਜਿਹੀਆਂ ਜਾਣ, ਹੈ ਨਾ, ਉਹਦੇ ਨਾਲ, ਆਪਣੇ ਘਿਓ ਦੇ ਨਾਲ ਸਾਰੀਆਂ ਨੂੰ ਘਿਓ ਜਿਹਾ ਲੱਗ ਜਾਵੇ। ਅਤੇ ਬਸ ਫਿਰ ਆਪਾਂ ਇਹਨੂੰ ਰੱਖ ਦੇਣਾ ਵਾ ਢੱਕ ਕੇ ਰਿੱਝਣ ਵਾਸਤੇ। ਓਕੇ ਜੀ, ਆਜੋ। ਹਾਂਜੀ, ਆਜੋ। ਹੁਣ ਮੈਂ ਨਾ ਇਹਨੂੰ ਜਿਹੜਾ ਢੱਕ ਕੇ ਰੱਖਿਆ ਸੀਗਾ, 10 ਕੁ ਮਿੰਟ ਬਾਅਦ ਦੇ ਵਿੱਚ ਕਹਿ ਲਓ ਵੀ ਮੈਂ ਢੱਕਣ ਉਤਾਰ ਕੇ ਫਿਰ ਹੁਣ ਆਪਾਂ ਇਹਨੂੰ ਨਾ ਇੱਕ ਵਾਰੀ ਮਿਕਸ ਕਰਾਂਗੇ ਚੰਗੀ ਤਰ੍ਹਾਂ। ਜਦੋਂ ਮੈਂ ਢੱਕਣ ਉਤਾਰਿਆ ਸੀ ਨਾ, ਜਿਹੜਾ ਉਹਨੂੰ ਢੱਕਣ ਨੂੰ ਪਾਣੀ ਜਿਹਾ ਮਤਲਬ ਨਿਕਲਦਾ ਹੁੰਦਾ ਵਾ, ਵੀ ਉਹ ਆਪਾਂ ਇਹਦੇ ਵਿੱਚ ਹੀ ਕਹਿ ਲਓ ਵੀ ਪਾ ਲੈਣਾ, ਕਿਉਂਕਿ ਉਹ 'ਚ ਵੀ ਨਾ ਘਿਓ ਦਾ ਐਸੈਂਸ ਜਿਹਾ ਹੁੰਦਾ ਵਾ, ਹੈ ਨਾ, ਸਟੀਮ ਨਾਲ ਬਣਿਆ ਹੁੰਦਾ। ਅਤੇ ਫਿਰ ਮੈਂ ਇਹਨੂੰ ਚੰਗੀ ਤਰ੍ਹਾਂ ਕਹਿ ਲਓ ਵੀ ਆਪਣੀ ਖੁਰਚਣੀ ਜਿਹੀ ਦੇ ਨਾਲ, ਆਪਣਾ ਕੜਛੀ ਦੇ ਨਾਲ ਇਹਨੂੰ ਮਿਕਸ ਕਰ ਲਿਆ ਸੀ। ਉਹਦੇ ਨਾਲ ਕੀ ਹੈ ਕਿ ਘਿਓ ਦੇ ਵਿੱਚ ਇਹ ਚੰਗੀ ਤਰ੍ਹਾਂ ਝੱਸੀਆਂ ਗਈਆਂ ਸੀਗੀਆਂ, ਸਾਰੇ ਨੂੰ ਚੰਗੀ ਤਰ੍ਹਾਂ ਘਿਓ ਲੱਗ ਗਿਆ ਸੀ ਅਤੇ ਥੋੜ੍ਹਾ ਜਿਹਾ ਸੋਫਟ ਵੀ ਹੋ ਗਈਆਂ ਸੀ। ਅਤੇ ਪਹਿਲਾਂ ਨਾਲੋਂ ਦੇਖੋ ਘੱਟ ਵੀ ਗਈਆਂ ਨਾ। ਇਹਦੇ ਜਿਉਂ ਜਿਉਂ ਇਹ ਕਹਿ ਲਓ ਵੀ ਪੱਕੀ ਜਾਣਗੀਆਂ, ਸੋਫਟ ਹੋਈ ਜਾਣਗੀਆਂ ਅਤੇ ਉਹ ਤੋਂ ਕਹਿ ਲਓ ਵੀ ਇਹ ਘਟਦੀਆਂ ਜਾਣਗੀਆਂ ਭਾਂਡੇ ਦੇ ਵਿੱਚ, ਹੈ ਨਾ। ਅਤੇ ਫਿਰ ਹੁਣ ਮੈਂ ਪਾਉਂਗੀ ਇਹਦੇ ਵਿੱਚ ਦੁੱਧ। ਦੇਖੋ, ਮੈਂ ਇਹਦੇ ਵਿੱਚ ਚੀਨੀ ਹਜੇ ਨਹੀਂ ਪਾਉਂਗੀ, ਕਿਉਂਕਿ ਚੀਨੀ ਕਦੇ ਵੀ ਨਾਲ ਨਾ ਪਾਇਆ ਕਰੋ। ਪੂਰਾ ਗਜਰੇਲਾ ਬਣ ਜਾਣ ਤੋਂ ਬਾਅਦ ਦੇ ਵਿੱਚ ਫਿਰ ਆਪਾਂ ਨੂੰ ਚੀਨੀ ਪਾਉਣੀ ਚਾਹੀਦੀ ਹੈ, ਨਹੀਂ ਤਾਂ ਫਿਰ ਕੱਚੀਆਂ ਗਾਜਰਾਂ ਜਿਹੇ ਦਾ ਜਿਵੇਂ ਹੁੰਦਾ ਨਾ, ਕਈ ਵਾਰੀ ਪਾਣੀ ਛੱਡ ਜਾਂਦਾ ਹੁੰਦਾ ਗਜਰੇਲਾ। ਦੇਖਿਓ ਤੁਸੀਂ, ਪਾਣੀ ਪਾਣੀ ਤੁਸੀਂ ਖਾਧਾ ਹੋਊਗਾ, ਪਾਣੀ ਪਾਣੀ ਜਿਹਦਾ ਟੇਸਟ ਆਉਂਦਾ ਰਹਿੰਦਾ ਬਾਅਦ 'ਚੋਂ, ਜਾਂ ਗਜਰੇਲਾ ਜਾਂ ਗਾਜਰਾਂ ਕੱਚੀਆਂ ਜਿਹੀਆਂ ਦਾ ਵੀ ਤਾਂ ਕਰਕੇ ਹੀ ਆਉਂਦਾ ਵੀ ਉਹ ਕਹਿ ਲਓ ਵੀ ਮਿੱਠੇ ਹੋਣ ਕਰਕੇ ਆਪਾਂ ਚੀਨੀ ਪਾ ਦਿੰਦੇ ਹਾਂ ਤਾਂ ਉਹ ਰਿੱਝਦੀਆਂ ਨਹੀਂ ਪ੍ਰੋਪਰ ਵੇ ਦੇ ਵਿੱਚ, ਹੈ ਨਾ। ਬਸ ਫਿਰ ਮੈਂ ਤਾਂ ਕਹਿ ਲਓ ਵੀ ਵੇਰਕਾ ਦਾ ਹੀ ਦੁੱਧ ਲੈ ਲਿਆ ਸੀਗਾ, ਹੈ ਨਾ, ਵੀ ਆਪਣਾ ਕੱਚਾ ਦੁੱਧ ਹੀ ਲੈ ਕੇ ਪਾ ਲਿਆ ਸੀ। ਤੁਸੀਂ ਬੋਇਲ ਕਰਿਆ ਹੋਇਆ ਦੁੱਧ ਵੀ ਪਾ ਸਕਦੇ ਹੋ। ਅਤੇ ਦੇਖੋ ਘਿਓ ਦਾ ਕਿੰਨਾ ਸੋਹਣਾ ਐਨ ਕਲਰ ਜਿਹਾ ਉੱਪਰ ਆ ਗਿਆ, ਘਿਓ ਵੀ ਵਿੱਚ ਮਿਕਸ ਹੋ ਗਿਆ ਵਾ। ਅਤੇ ਬਸ ਦੁੱਧ ਪਾ ਕੇ ਚੀਨੀ ਮੈਂ ਹਜੇ ਪਾਉਣੀ ਨਹੀਂ ਹੈਗੀ। ਆਪਾਂ ਇਹਨੂੰ ਫੇਰ ਚੰਗੀ ਤਰ੍ਹਾਂ ਮਿਕਸ ਕਰਕੇ, ਕੜਛੀ ਫੇਰ ਕੇ ਅਤੇ ਆਪਾਂ ਇਹਨੂੰ ਢੱਕ ਕੇ ਰੱਖ ਦੇਣਾ ਵਾ। ਹੁਣ ਜਿਉਂ ਜਿਉਂ ਮਤਲਬ ਕਹਿ ਲਓ ਵੀ ਇਹ ਸੋਫਟ ਹੋਈ ਜਾਣਗੀਆਂ, ਇਹਦੇ 'ਚ ਗਲੀ ਜਿਹੀਆਂ ਜਾਣਗੀਆਂ, ਰਿੱਝੀ ਜਾਣਗੀਆਂ, ਅਤੇ ਉਹ ਤੋਂ ਆਪਣਾ ਜਿਹੜਾ ਦੁੱਧ ਵਾ ਉਹ ਵੀ ਸੁੱਕਦਾ ਜਾਊਗਾ। ਅਤੇ ਆਸੇ ਪਾਸੇ ਜਿਵੇਂ ਖੋਏ ਵਾਂਗੂ ਨਹੀਂ ਆਪਾਂ ਖੋਆ ਕੱਢਦੇ ਹੁੰਦੇ ਹਾਂ, ਨਾਲ ਨਾਲ ਲੱਗ ਜਾਂਦਾ ਭਾਂਡੇ ਦੇ, ਉੱਦਾਂ ਖੋਏ ਜਿਹੇ ਵਾਂਗੂ ਉਹ ਉਤਾਰ ਕੇ ਕੜਛੀ ਦੇ ਨਾਲ ਵਿੱਚ ਮਿਕਸ ਕਰੀ ਜਾਇਓ। ਥੋੜ੍ਹੀ ਥੋੜ੍ਹੀ ਦੇਰ ਬਾਅਦ ਢੱਕਣ ਉਤਾਰ ਕੇ ਮੈਂ ਕਰੀ ਗਈ ਸੀਗੀ। ਉਹਦੇ ਨਾਲ ਕੀ ਹੈ ਕਿ ਖੋਏ ਵਾਂਗੂ ਜੇ ਇਹਦਾ ਜਿਹੜਾ ਵਾ ਉਹ ਟੇਸਟ ਆਉਣ ਲੱਗ ਗਿਆ ਸੀਗਾ, ਹੈ ਨਾ। ਅਤੇ ਬਸ ਫਿਰ ਮੈਂ ਇਹਨੂੰ ਢੱਕ ਕੇ ਜਿਹੜਾ ਵਾ ਉਹ ਰੱਖ ਦੂੰਗੀ। ਇੱਕ ਵਾਰੀ ਬਣਾ ਕੇ ਨਾ ਟਰਾਈ ਕਰਕੇ ਜ਼ਰੂਰ ਦੇਖਿਓ, ਥੋੜ੍ਹਾ ਜਿਹਾ ਬਣਾ ਕੇ ਦੇਖ ਲਿਓ ਚਾਹੇ। ਮੈਂ ਕਹਿੰਦੀ ਹਾਂ ਨਾ, ਸਭ ਤੋਂ ਸੌਖਾ ਮੈਨੂੰ ਇਹ ਤਰੀਕਾ ਲੱਗਿਆ ਵਾ। ਕਈ ਵਾਰੀ ਨਾ ਇਸੇ ਕਰਕੇ ਆਪਾਂ ਕਹਿ ਲਓ ਵੀ ਗਜਰੇਲਾ ਬਣਾਉਣ ਤੋਂ ਰਹਿ ਜਾਂਦੇ, ਲੈ ਕਿਹੜਾ ਬੈਠੂ ਕੱਦੂਕਸ, ਬਹੁਤ ਵੱਡਾ ਕੰਮ ਲੱਗਦਾ ਇਹ ਕੱਦੂਕਸ ਕਰਨਾ ਬੈਠ ਕੇ ਗਾਜਰਾਂ ਨੂੰ, ਹੈ ਨਾ। ਕਈ ਵਾਰੀ ਆਪਾਂ ਆਪਣੇ ਘਰ ਦੇ ਬੰਦੇ ਹੀ ਲਾ ਦਿੰਦੇ ਹੁੰਦੇ ਆ, ਹੈ ਨਾ, ਵੀ ਚਲੋ ਤੁਸੀਂ ਬੈਠ ਕੇ ਆਹ ਕੰਮ ਕਰੋ ਜੇ ਗਜਰੇਲਾ ਖਾਣਾ ਵਾ ਤਾਂ। ਲਓ ਜੀ, ਹੁਣ ਮੈਂ ਇਹਨੂੰ ਢੱਕ ਕੇ ਰੱਖਤਾ ਸੀ। ਆਪਾਂ ਹੁਣ ਇਹਨੂੰ 10 ਤੋਂ 15 ਮਿੰਟ ਦੁੱਧ 'ਚ ਰਿੱਝਣ ਦੇਵਾਂਗੇ।
ਲਓ ਜੀ, ਹੁਣ ਆਪਾਂ ਗਾਜਰਾਂ ਨੂੰ ਦੁੱਧ 'ਚ ਪਾ ਕੇ ਜਿਹੜਾ ਆ ਉਹ ਰਿੱਝਣਾ ਧਰਤਾ ਵਾ। ਮੇਰੇ ਨਾਲ ਜਲ ਵੀ ਗਿਆ ਇੱਥੋਂ, ਦੇਖੋ ਆ ਦੇ, ਹਾਂ, ਪਤਾ ਹੀ ਨਹੀਂ ਲੱਗਿਆ ਹੈਗਾ, ਡੋਲੀ ਨਾਲ ਗੱਲ ਕਰਦੀ ਰਹਿ ਗਈ। ਆ ਦੇ ਉਹ ਨਾਲ ਲੱਗ ਗਿਆ ਪਤੀਲੀ ਦੇ, ਹੁਣ ਜੜੂ ਜੜੂ ਕਰ ਰਿਹਾ ਵਾ। ਲਓ ਜੀ, ਆਪਾਂ ਰਿੱਝਣਾ ਹੁਣ ਇਹਨੂੰ ਧਰਤਾ ਵਾ। ਬਸ ਥੋੜ੍ਹੀ ਥੋੜ੍ਹੀ ਦੇਰ ਬਾਅਦ ਹੁਣ ਮੇਰੇ ਦਾ ਹਾਲ ਚਾਲ ਪੁੱਛਦੀ ਰਹੂੰਗੀ ਵੀ ਹੋਰ ਨਾ ਇਹ ਉਬਲ ਜਾਵੇ ਜਾਂ ਫਿਰ ਹਨਾ ਥੱਲੇ ਲੱਗ ਜਾਵੇ, ਹਨਾ, ਕਿ ਯਾਰ ਦੁੱਧ ਜਮਾਂ ਹੀ ਸੁੱਕ ਕਰ ਜਾਵੇ। ਠੀਕ ਹੈ ਜੀ, ਬਹੁਤ ਸੌਖਾ ਮੈਥਡ ਆ ਪਰ ਬਹੁਤ ਟੇਸਟੀ ਬਣਦਾ, ਖੋਆ ਅਲੱਗ ਤੋਂ ਪਾਉਣ ਦੀ ਵੀ ਲੋੜ ਨਹੀਂ ਪੈਂਦੀ, ਬਹੁਤ ਟੇਸਟੀ। ਮੈਂ 2-3 ਦਿਨ ਪਹਿਲਾਂ ਇੱਕ ਬਣਾਇਆ ਸੀ ਥੋੜ੍ਹੀ ਜਿਹੀ ਗਾਜਰਾਂ ਦਾ, ਮੈਂ ਟਰਾਈ ਕਰਕੇ ਦੇਖਿਆ ਸੀ, ਮੈਂ ਕਿਹਾ ਜੇ ਖਰਾਬ ਹੋ ਜੂ ਅਫਸੋਸ ਤਾਂ ਨਹੀਂ ਹੋ, ਬਟ ਬਹੁਤ ਟੇਸਟੀ ਸੀਰੀਅਸਲੀ ਬਣਿਆ ਸੀਗਾ। ਤੇ ਫਿਰ ਇੰਨਾ ਸੌਖਾ ਲੱਗਿਆ ਮੈਨੂੰ, ਮੈਂ ਤਾਂ ਹੀ ਤਾਂ ਅੱਜ 2 ਦਿਨਾਂ ਬਾਅਦ ਫੇਰ ਬਣਾ ਲਿਆ। ਬਟ ਅੱਜ ਮੈਂ ਜ਼ਿਆਦਾ ਗਾਜਰਾਂ ਦਾ ਤਾਂ ਹੀ ਬਣਾਇਆ ਕਿਉਂਕਿ ਉਧਰ ਬਹੁਤ ਟੇਸਟੀ ਬਣਿਆ ਸੀਗਾ। ਸਮੈਲ ਤਾਂ ਇੰਨੀ ਸੋਹਣੀ ਆ ਰਹੀ ਹੈ ਨਾ, ਪੁੱਛੋ ਕੋਈ ਨਾ। ਬਸ ਹੁਣ ਤਾਂ ਗਾਜਰਾਂ ਕਹਿ ਲਓ ਵੀ ਗਲਣ ਨੂੰ ਟਾਈਮ ਲੱਗਣਾ ਜਿਹੜਾ ਲੱਗਣਾ, ਫਿਰ ਦੇਖਦੇ ਆ।
ਹਾਂਜੀ, ਲਓ ਆਪਾਂ ਨਾ ਹੁਣ ਇੱਥੇ ਮਤਲਬ ਮੈਂ ਕੀ ਕਰਿਆ ਸੀ, 10-15 ਮਿੰਟ ਤੋਂ ਬਾਅਦ ਦੇ ਵਿੱਚ ਨਾ ਵੀ ਆਪਣੀ ਥਾਲੀ ਉਤਾਰ ਕੇ ਫਿਰ ਮੈਂ ਇੱਦਾਂ ਇਹਦੇ ਵਿੱਚ ਜਿਹੜੀ ਆ ਉਹ ਕੜਛੀ ਫੇਰਨੀ ਸ਼ੁਰੂ ਕਰੀ, ਹੈ ਨਾ। ਮੈਂ ਜਿਹੜਾ ਵਾ ਇਹ ਤਾਂ ਲਿਆ ਹੋਇਆ ਵਾ ਆਪਣਾ ਕਹਿ ਲਓ ਵੀ ਕੀ ਕਹਿੰਦੇ ਹੁੰਦੇ ਆਪਾਂ ਇਹਨੂੰ, ਖੁਰਚਣਾ ਜਿਹਾ। ਇਹਦੇ ਨਾਲ ਕੀ ਹੈ ਕਿ ਨਾਲ ਦੀ ਨਾਲ ਇਹ ਤਿੱਖਾ ਜਿਹਾ ਹੋਣ ਕਰਕੇ ਮੈਂ ਇਹਦੇ ਨਾਲ ਇਹਨੂੰ ਫਿਓਈ ਜਿਹੀ ਗਈ ਇਹਨਾਂ ਸਾਰੀਆਂ ਨੂੰ, ਵੀ ਭੰਨੀ ਜਿਹੀ ਗਈ ਹੈ ਨਾ ਇਹਨਾਂ ਦੇ ਮੂੰਹ, ਮਤਲਬ ਗਾਜਰਾਂ ਨੂੰ। ਉਹਦੇ ਕਰਕੇ ਵੀ ਜਿਹੜਾ ਦੁੱਧ ਵਾ ਉਹ ਥੋੜ੍ਹਾ ਥੋੜ੍ਹਾ ਸੁੱਕਦਾ ਵੀ ਗਿਆ, ਇਹਨਾਂ ਵਿੱਚ ਰਚਦਾ ਵੀ ਗਿਆ ਅਤੇ ਇਹ ਨਰਮ ਹੋ ਗਈਆਂ ਸੀਗੀਆਂ। ਤਾਂ ਕਹਿ ਲਓ ਵੀ ਤੁਸੀਂ ਜਿੱਦਾਂ ਇਹ ਆਪਣੇ ਆਪ ਹੀ ਇੱਦਾਂ ਗਲਦੀਆਂ ਜਿਹੀ ਗਈਆਂ ਇਹਦੇ ਵਿੱਚ। ਅਤੇ ਉਸ ਤੋਂ ਬਾਅਦ ਦੇ ਵਿੱਚ ਫਿਰ ਮੈਂ ਮਤਲਬ ਜਦੋਂ ਇਹਨੂੰ ਬਣਾ ਲਿਆ ਸੀਗਾ, ਤਾਂ ਫਿਰ ਮੈਂ ਜਿਹੜਾ ਪੋਟੈਟੋ ਮੈਸ਼ਰ ਹੁੰਦਾ ਉਹ ਲੈ ਕੇ ਉਹਦੇ ਵਿੱਚ ਉਹਦੇ ਨਾਲ ਇਹਨੂੰ ਕਹਿ ਲਓ ਵੀ ਚੰਗੀ ਤਰ੍ਹਾਂ ਮੈਸ਼ ਕਰ ਲਿਆ ਸੀਗਾ, ਕਿਉਂਕਿ ਇੰਨੀਆਂ ਕੁ ਜ਼ਿਆਦਾ ਇਹ ਸੋਫਟ ਹੋ ਗਈਆਂ ਸੀਗੀਆਂ, ਜਿਹੜਾ ਥੋੜ੍ਹਾ ਜਿਹਾ ਵੀ ਦੁੱਧ ਰਿਹਾ ਸੀਗਾ ਉਹ ਵੀ ਜਦੋਂ ਮੈਂ ਮੈਸ਼ ਕਰਿਆ ਇਹਨੂੰ, ਉਹ ਇਹਦੇ ਵਿੱਚ ਰਚ ਗਿਆ ਸੀਗਾ ਇਹਨੂੰ ਪੂਰੀ ਤਰ੍ਹਾਂ। ਅਤੇ ਬਾਕੀ ਮਤਲਬ ਸੋਫਟ ਇੰਨੀਆਂ ਜ਼ਿਆਦਾ ਹੋ ਗਈਆਂ ਸੀ ਕਿ ਮੈਨੂੰ ਥੋੜ੍ਹਾ ਕੁ ਮਿੰਟ ਲੱਗਿਆ, ਵੀ ਕਹਿ ਲਓ 5 ਕੁ ਮਿੰਟ ਮਸੀਂ ਵੀ ਪੋਟੈਟੋ ਮੈਸ਼ਰ ਫੇਰਨ ਤੋਂ ਬਾਅਦ ਦੇ ਵਿੱਚ ਇਹਨੂੰ ਪੀਸਣ ਦੇ ਲਈ ਕਹਿ ਲਓ। ਹੁਣ ਦੇਖੋ, ਲੱਗਦਾ ਨਾ ਵੀ ਜਿਵੇਂ ਕੱਦੂਕਸ ਕਰੀਆਂ ਹੁੰਦੀਆਂ ਨੇ।
ਲਓ ਜੀ, ਆਪਾਂ ਜਿਹੜਾ ਗਜਰੇਲਾ ਵਾ ਹਨਾ, ਮਤਲਬ ਗਾਜਰਾਂ ਨੇ, ਉਹਨਾਂ ਨੂੰ ਮੈਂ ਪੋਟੈਟੋ ਮੈਸ਼ਰ ਦੇ ਨਾਲ ਜਿਹੜਾ ਵਾ ਉਹ ਮੈਸ਼ ਕਰ ਲਿਆ ਵਾ ਤੇ ਬਹੁਤ ਸੌਫਟਲੀ, ਮਤਲਬ ਘੱਟ ਟਾਈਮ ਦੇ ਵਿੱਚ ਮੇਰਾ ਜਿਹੜਾ ਗਜਰੇਲਾ ਉਹ ਬਣ ਗਿਆ ਵਾ। ਹੁਣ ਬਸ ਮੈਂ ਇਹਦੇ ਵਿੱਚ ਇੱਕ ਕਟੋਰੀ ਜਿਹੜੀ ਆ, ਕੌਲੀ ਆ, ਉਹ ਚੀਨੀ ਦੀ ਪਾ ਕੇ ਉਹਨੂੰ ਇਹਦੇ ਵਿੱਚ ਮੈਲਟ ਕਰਕੇ ਤੇ ਲਓ ਜੀ, now good to go, ਆਪਣਾ ਗਜਰੇਲਾ ਜਿਹੜਾ ਉਹ ਰੈਡੀ ਇਨਸਟੈਂਟ। ਮਤਲਬ ਜ਼ਿਆਦਾ ਨਹੀਂ, ਮੈਨੂੰ ਅੱਧਾ ਪੌਣਾ ਕੁ ਘੰਟਾ ਮਸਾਂ ਲੱਗਿਆ। ਤੁਸੀਂ ਨਾ ਬੋਇਲ ਕਰਿਆ ਹੋਇਆ ਦੁੱਧ ਜੇ ਪਾ ਲਓਗੇ, ਫਿਰ ਤਾਂ ਹੋਰ ਵੀ ਨਹੀਂ ਟਾਈਮ ਲੱਗਦਾ ਹੈਗਾ, ਹਨਾ। ਓਕੇ, ਚਲੋ ਹੁਣ ਆ ਜਾਓ ਜੀ, ਹੁਣ ਮੈਂ ਇਹਦੇ 'ਚ ਪਾ ਦੇਵਾਂ ਚੀਨੀ ਤੇ ਫਿਰ ਆਪਾਂ ਲੈ ਕੇ ਚੱਲੀਏ ਤੇ ਮੰਮਾ ਨੂੰ ਕਰਵਾਈਏ ਟੇਸਟ।
ਲਓ ਜੀ, ਹੁਣ ਮੈਂ ਇਹਦੇ ਵਿੱਚ ਪਾਤੀ ਹੈ ਇੱਕ ਕੌਲੀ ਭਰ ਕੇ ਚੀਨੀ ਦੀ, ਹੈ ਨਾ। ਅਤੇ ਫਿਰ ਮੈਂ ਮਤਲਬ ਥੋੜ੍ਹਾ ਜਿਹਾ ਜਿਵੇਂ ਆਪਾਂ ਮੱਥਾ ਟੇਕਦੇ ਹੁੰਦੇ ਹਾਂ, ਉਹ ਕੱਢ ਕੇ ਇੱਕ ਸਾਈਡ 'ਤੇ, ਮਤਲਬ ਮੱਥਾ ਟੇਕ ਕੇ ਅਤੇ ਫਿਰ ਬਾਅਦ ਦੇ ਵਿੱਚ ਮੈਂ ਟੇਸਟ ਕਰਕੇ ਦੇਖ ਲੈਂਦੀ ਹੁੰਦੀ ਹਾਂ ਚੀਜ਼ ਨੂੰ ਵੀ ਜੇ ਘੱਟਦਾ ਵੱਧਦਾ ਵਾ, ਹੈ ਨਾ, ਮਤਲਬ ਫਿਰ ਉਹਦੇ ਵਿੱਚ ਥੋੜ੍ਹਾ ਜਿਹਾ ਹੋਰ ਆਪਣੀ ਚੀਨੀ ਵਗੈਰਾ ਜਾਂ ਜੋ ਵੀ ਆ ਸਮਾਨ ਉਹ ਪਾ ਲੈਂਦੀ ਹਾਂ। ਅਤੇ ਫਿਰ ਮੈਨੂੰ ਲੱਗਿਆ ਸੀ ਥੋੜ੍ਹਾ ਜਿਹਾ ਕੁ ਮਿੱਠਾ ਘੱਟ ਦਾ, ਥੋੜ੍ਹੀ ਚੀਨੀ ਮੈਂ ਹੋਰ ਪਾ ਲਈ ਸੀਗੀ। ਅਤੇ ਸੇਕ ਲਵਾਉਣ ਤੋਂ ਬਾਅਦ ਦੇ ਵਿੱਚ ਲਓ ਜੀ, ਇਹ ਆ ਫਾਈਨਲ ਲੁੱਕ ਆਪਣੇ ਗਜਰੇਲੇ ਦੀ। ਦੇਖੋ, ਬਿਨਾਂ ਕੱਦੂਕਸ ਕੀਤੇ ਆਪਾਂ, ਹੈ ਨਾ, ਕਹਿ ਲਓ ਵੀ ਬਿਨਾਂ ਕੋਈ ਖੋਆ ਵਗੈਰਾ ਪਾਏ ਤੇ ਕਿੰਨਾ ਸੋਹਣਾ ਆਪਣਾ ਗਜਰੇਲਾ ਬਣ ਕੇ ਆ ਉਹ ਰੈਡੀ ਹੋ ਗਿਆ ਵਾ, ਨਾ ਜ਼ਿਆਦਾ ਟਾਈਮ ਲੱਗਿਆ ਵਾ। ਤੇ ਆ ਜਾਓ ਜੀ, ਹੁਣ ਖਾ ਲਓ ਸਾਰੇ।
ਲਓ ਜੀ, ਗਜਰੇਲਾ ਗਿਆ ਵਾ ਬਣ ਫਾਈਨਲੀ ਤੇ ਬਹੁਤ ਘੱਟ ਟਾਈਮ ਲੱਗਿਆ ਵਾ, ਬਹੁਤ ਈਜ਼ੀਐਸਟ ਵੇ ਆ ਇਹ। ਤੇ ਮੈਂ ਤਾਂ ਹੁਣੇ 2-4 ਕਿਲੋ ਲੈ ਕੇ ਗਾਜਰਾਂ ਪਾ ਕੇ ਵਿੱਚ 2-4 ਕਿਲੋ ਦੁੱਧ ਫੇਰ ਬਣਾ ਦੇਣਾ ਵਾ। ਟੂ ਮੱਚ ਈਜ਼ੀਐਸਟ ਵੇ ਆ, ਇੰਨੀ ਛੇਤੀ ਬਣਦਾ ਵਾ ਨਾ। ਤੇ ਓਕੇ ਜੀ, ਦੇਖ ਲਓ, ਰੈਡੀ ਆ, ਡੋਲੀ ਮੇਰੀ ਆ। ਠੀਕ ਹੈ, ਠੀਕ ਹੈ ਜੀ। ਤੇ ਓਕੇ ਜੀ, ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ। ਤੇ ਮੈਂ ਉਮੀਦ ਕਰਦੀ ਹਾਂ ਤੁਹਾਨੂੰ ਮੇਰੀ ਵੀਡੀਓ ਚੰਗੀ ਲੱਗੀ ਹੋਊਗੀ। ਵੀਡੀਓ ਚੰਗੀ ਲੱਗੀ ਹੈ, ਵੀਡੀਓ ਨੂੰ ਲਾਈਕ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਮਿਲਾਂਗੇ ਆਪਣੀ ਅਗਲੀ ਵੀਡੀਓ ਦੇ ਵਿੱਚ, ਤਦ ਤੱਕ ਲਈ ਖੁਸ਼ ਰਹੋ, ਖਾਂਦੇ ਪੀਂਦੇ ਰਿਹਾ।